ਕਸ਼ਮੀਰ ਦੇ ਪਹਿਲਗਾਮ ਵਿਖੇ ਸਲਾਨੀਆਂ ਤੇ ਹੋਇਆ ਤਵਾਦੀ ਹਮਲੇ ਦੇ ਰੋਸ ਵਿੱਚ ਜੋ ਸੀਨੀਅਰ ਸਿਟੀਜ਼ਨ ਐਸੋਸੀਏਸ਼ਨ ਸਰਹੰਦ ਸਾਹਿਬ ਤੇ ਵੱਖ-ਵੱਖ ਸੰਸਥਾਵਾਂ ਦੇ ਸਹਿਯੋਗ ਦੇ ਨਾਲ ਸਨਾਤਨ ਧਰਮ ਮੰਦਿਰ ਤੇ ਕੈਂਡਲ ਮਾਰਚ ਕਿੱਢਿਆ ਗਿਆ ਜੋ ਕਿ ਬਾਜ਼ਾਰ ਦੇ ਵੱਖ-ਵੱਖ ਹਿੱਸਿਆਂ 'ਚ ਹੁੰਦਾ ਹੋਇਆ ਸੀਨੀਅਰ ਸਿਟੀਜ਼ਨ ਦਫ਼ਤਰ ਸਰਹੰਦ ਦੇ ਆ ਕੇ ਸਮਾਪਤ ਹੋਇਆ ਉਹ ਤੇ ਇਸ ਦੱਸਦੇ ਸਮੁੱਚ ਸਿਨੀਅਰ ਸਿਟੀਜ਼ਨ ਐਸੋਸੀਏਸ਼ਨ ਸਰਹੰਦ ਦੇ ਪ੍ਰਧਾਨ ਰਾਮਨਾਥ ਸ਼ਰਮਾ ਅਤੇ ਸੀਨੀਅਰ ਕਾਂਗਰਸੀ ਨੇਤਾ ਮਨਜੀਤ ਸ਼ਰਮਾ ਦਾ ਕਹਿਣਾ ਕਿ ਜੋ ਜੰਮੂ ਕਸ਼ਮੀਰ ਦੇ ਪਹਲਗਾਮ ਚ ਇੱਕ ਦਰਦਨਾਕ ਹਮਲਾ ਹੋਇਆ ਉਹ ਪੂਰੀ ਇਨਸਾਨੀਅਤ ਦਾ ਕਤਲ ਹੈ ਜਿਸ ਨੂੰ ਬਿਲਕੁਲ ਵੀ ਬਰਦਾਸ਼ਤ ਨਹੀਂ ਕੀਤਾ ਜਾਵੇਗਾ ਤੇ ਪੂਰੇ ਦੇਸ਼ ਵਾਸੀਆਂ ਦੇ ਦਿਲ ਵਿੱਚ ਪਾਰੀ ਰੋਸ ਹੈ ਉਹ ਸਰਕਾਰ ਤੋਂ ਮੰਗ ਕਰਦੇ ਹਨ ਕਿ ਇਹਨਾਂ ਅਤਵਾਦੀਆਂ ਨੂੰ ਫੜ ਕੇ ਜਲਦ ਤੋਂ ਜਲਦ ਸਜ਼ਾ ਦਿੱਤੀ ਜਾਵੇ ਪਹਿਲਗਾਮ ਸਿੰਘ ਨਗਰ ਚ ਜਿਹੜੀ ਘਟਨਾ ਵਾਪਰੀ ਹੈ ਉਹਦੇ ਖਿਲਾਫ ਅੱਜ ਸੀਰੀਅਸ ਸਿਟੀਜ਼ਨ ਐਸੋਸੀਏਸ਼ਨ ਸਰਹੰਦ ਨੇ ਇੱਕ ਕੈਂਡਲ ਮਾਰਚ ਸਾਇਲੈਂਸ ਸ਼ਹਿਰ ਵਿੱਚ ਕੱਢਿਆ ਬਹੁਤ ਦੋਸਤ ਇਕੱਠੇ ਹੋਏ ਸਾਰਿਆਂ ਨੇ ਕਿਹਾ ਕਿ ਜੋ ਇਹ ਘਮ ਪਹਿਲਗਾਮ ਜੋ ਹੈ ਬਹੁਤ ਮਾਰਾ ਹੋਇਆ ਹੈ ਟੂਰਿਸਟ ਵਿਚਾਰੇ ਆਪਣੀ ਫੈਮਲੀ ਦੇ ਨਾਲ ਬੱਚਿਆਂ ਨਾਲ ਆਪਣੀ ਵਾਈਫ ਨਾਲ ਆਪਣੀ ਸੈਰ ਕਰਨ ਗਏ ਹੋਤੇ ਉਹ નિર્ਦੋਸ਼ ਲੋਕਾਂ ਨੂੰ ਮਾਰ ਕੇ ਪਾਕਿਸਤਾਨ ਨੇ ਉਨជា이버 ਪਾਕਿਸਤਾਨ ਸਾਹਿਬਰੇ ਇੱਕ ਕੰਮ ਹੋਇਆ ਤਾਂ ਅਸੀਂ ਉਸ ਨੂੰ ਕੰਡਮ ਕਰਦੇ ਆ ਬਹੁਤ ਬਹੁਤ ਉਹ ਭਾਰਤ ਦੇਸ਼ ਜਿਹੜਾ ਇੱਕ ਗੁਲਦਸਤ ਹੈ ਇਹ ਵੱਖ-ਵੱਖ ਬਾਦਸ਼ਾਹ ਦਾ ਵੱਖ-ਵੱਖ ਪਹਿਰਾਵਿਆਂ ਦਾ ਮੁਲਕ ਹੈ ਜਿੱਦਾਂ ਅਸੀਂ ਕਹਿੰਦੇ ਹਾਂ ਗੁਲਦਸਤੇ ਦੇ ਵਿੱਚੋਂ ਕਈ ਫੁੱਲ ਜਿਹੜੇ ਹੁੰਦੇ ਨੇ ਲਾ ਕੇ ਤੇ ਉਹ ਗੁਲਦਸਤਾ ਬਣਦਾ ਜੇ ਗੁਲਦਸਤੇ ਵਿੱਚੋਂ ਇੱਕ ਫੁੱਲ ਵਿਛੜ ਜਾਏ ਤਾਂ ਗੁਲਦਸਤਾ ਨਹੀਂ ਕਹਾਉਂਦਾ ਫੋਟਾ ਹਰ ਤਰ੍ਹਾਂ ਦੇ ਹੁੰਦੇ ਆ ਇਸ ਤਰ੍ਹਾਂ ਸਾਡੇ ਭਾਰਤ ਦੇ ਜਿਹੜਾ ਗੁਲਦਸਤ ਹੈ ਇਹਨੂੰ ਖਿੰਨ-ਬਿੰਨ ਕਰਨ ਵਾਸਤੇ ਵਿਦੇਸ਼ੀ ਤਾਕਤਾਂ ਸਮੇਂ-ਸਮੇਂ ਸਰ ਸਾਡੇ ਵਿੱਚ 파ੜਾ ਪਾਉਣ ਦੀਆਂ ਕੋਸ਼ਿਸ਼ਾਂ ਕਰਦੀਆਂ ਨੇ ਪਹਿਲਾਂ ਅਸੀਂ ਪੰਜਾਬ ਦਾ ਹਾਲ ਦੇਖ ਲਓ ਪੰਜਾਬ ਦਾ ਕੀ ਦੁਰਦਸ਼ਾ ਹੋਈ ਹੈ ਜਿਹੜੇ ਅਸੀਂ ਸੰਤਾਪ ਪੰਡਾਏ ਨੇ ਉਹੀ ਸੰਤਾਪ ਆ ਜਿਹੜਾ ਹੁਣ ਦੁਬਾਰਾ ਫੇਰ ਉਹੀ ਮਾਹੌਲ ਸਾਡਾ ਕ੍ਰੀਟ ਹੋਇਆ ਜਾ ਹੋ ਰਿਹਾ ਦੇਖੋ ਕੋਈ ਬੰਦਾ ਆਪਣੀ ਫੈਮਲੀ ਦੇ ਨਾਲ ਉੱਥੇ ਗਿਆ ਬੱਚਿਆਂ ਨਾਲ ਗਿਆ ਕੋਈ ਸੈਰ ਕਰਨ ਗਿਆ ਤੇ ਉਹਨੂੰ ਇੱਕ ਜੋੜਾ 7 ਦਿਨ ਜੇ ਉਹਨਾਂ ਦੀ ਮੈਰਿਜ ਨੂੰ ਹੋਈ ਸੀ ਤੇ ਉਹ ਉਹਨਾਂ ਨੂੰ ਉੱਤੇ ਮੌਤ ਦੇ ਘਾਟ ਉਤਾਰ ਦਿੱਤਾ ਇਹ ਬੜਾ ਦੁਖਦਾਈ ਤੇ ਬਹੁਤ ਹੀ ਨਿੰਦਣਯੋਗ ਹੈ ਇਹ ਜਿਹੜੀਆਂ ਘਟਰਾਵਾਂ ਨੇ ਕਿ ਉਹ ਜਿਹੜੇ ਐਤਵਾਦੀ ਹੁੰਦੇ ਆ ਟੈਰਰਿਸਟ ਹੁੰਦੇ ਆ ਜਾਂ ਵੱਖਵਾਦੀ ਲੋਕ ਹੁੰਦੇ ਆ ਉਹਨਾਂ ਦਾ ਕੋਈ ਧਰਮ ਨਹੀਂ ਹੁੰਦਾ ਨਾ ਉਹ ਮੁਸਲਮ ਨੇ ਨਾ ਉਹ ਸਿੱਖ ਨੇ ਨਾ ਉਹ ਸਾਈ ਨੇ ਨਾ 크ਿਸਟਿਅਨ ਨੇ ਉਹਨਾਂ ਦਾ ਮਤਲਬ ਹਮੇਸ਼ਾ ਹੀ ਅਤੰਕਵਾਦ ਫਲਾਉਣਾ ਅਫਰਾ ਤਫਰੀ ਪਲਾਉਣੀ ਤਾਂ ਕਿ ਇਹ ਮੁਲਕ ਜਿਹੜਾ ਡਵੈਲਪ ਹੋ ਰਿਹਾ ਤਰੱਕੀ ਹੋ ਰਹੀ ਹੈ ਇਹਨੂੰ ਕਿਸ ਤਰ੍ਹਾਂ ਰੋਕਿਆ ਜਾਵੇ ਇਹੀ ਉਹਨਾਂ ਦਾ ਮੇਨ ਮਾਟੋ ਹੁੰਦਾ ਹੈ ਬਾਕੀ ਜਿਹੜੇ ਦੂਜੇ ਮੁਲਕ ਆਉਂਦੇ ਨੇ ਜਦੋਂ ਆਪਾਂ ਪਿੰਡਾਂ ਦੇ ਵਿੱਚ ਦੇਖਦੇ ਆਂ ਸ਼ਹਿਰਾਂ ਦੇ ਵਿੱਚ ਦੇਖਦੇ ਆਂ ਕੋਈ ਵੀ ਇੱਕ ਵਧੀਆ ਪੜੋਸੀ ਜੇ ਕੋਈ ਤਾਂ ਮਕਾਨ ਬਣਾਉਂਦਾ ਆਪਾਂ ਕਹਿੰਨੇ ਪਤਾ ਨਹੀਂ ਕਿਤੇ ਠੱਗੀ ਠੋਰੀ ਲਾ ਲਈ ਇਸ ਤਰ੍ਹਾਂ ਹੀ ਸਾਡੇ ਮੁਲਕ ਨੂੰ ਵੀ ਲੋਕ ਜਿਹੜੇ ਦੂਜੇ ਦੇਸ਼ ਨੇ ਇਹ ਜਰਦੇ ਨਹੀਂ ਹੈ ਕਿ ਉਹਨੂੰ ਬਰਦਾਸ਼ਤ ਨਹੀਂ ਕਰ ਰਹੇ ਔਰ ਉਹ ਆਪਣੀਆਂ ਕੋਝੀਆਂ ਸ਼ਰਤਾਂ ਸ਼ਰਾਰਤਾਂ ਨਾਲ ਕੋਝੀਆਂ ਹਰਕਤਾਂ ਦੇ ਨਾਲ ਸਮੇਂ-ਸਮੇਂ ਸਿਰ ਸਾਡੇ ਵਿੱਚ ਪਾੜ ਪਾਉਣ ਦੀ ਕੋਸ਼ਿਸ਼ ਕਰਦੇ ਰਹੇ ਨੇ ਔਰ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਰਹਿਣ ਦੀ ਲੋੜ ਹੈ ਔਰ ਮੇਰਾ ਤਾਂ ਇਹੀ ਜਿੱਦਾਂ ਹੁਣ 31 ਮਾਰਚ ਅਸੀਂ ਕੀਤਾ ਹੈ ਕੈਂਡਲ ਮਾਰਚ ਕੀਤਾ ਸਾਰੇ ਸ਼ਹਿਰ ਵਾਸੀਆਂ ਨੇ ਸਾਰੇ ਹੀ ਸ਼ਹਿਰ ਵਾਸੀਆਂ ਦਾ ਜਿੱਥੇ ਮੈਂ ਧੰਨਵਾਦ ਵੀ ਕਰਦਾ ਉੱਥੇ ਮੈਂ ਨਾਲ ਦੀ ਨਾਲ ਆਪਣੇ ਵੱਲੋਂ ਇੱਕ ਅਪੀਲ ਵੀ ਕਰਦਾ ਸਾਰਿਆਂ ਨੂੰ ਬੇਨਤੀ ਵੀ ਕਰਦਾ ਪੂਰੇ ਭਾਰਤ ਦੇ ਵਾਸੀਆਂ ਨੂੰ ਕਿ ਅਸੀਂ ਮਿਲ ਜੁਲ ਕੇ ਰਹੀਏ ਜਿਹੜਾ ਸਾਡਾ ਗੁਲਦਸਤਾ ਸਾਡੇ ਬਜ਼ੁਰਗਾਂ ਨੇ ਸਾਨੂੰ ਦਿੱਤਾ ਉਹਨੂੰ ਅਸੀਂ ਸੰਭ ਕੇ ਰੱਖੀਏ ਇਹਨਾਂ ਹੀ ਸ਼ਬਦਾਂ ਦੇ ਨਾਲ ਤੁਹਾਡਾ ਬਹੁਤ ਬਹੁਜਲੀ ਸੰਗਤਤਾ